ਅੱਜ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕਿ ਤੁਹਾਡਾ ਮੁੱਖ ਮਕਸਦ ਹੈ ਬਠਿੰਡਾ ਦੇ ਵਿੱਚ ਅੱਜ ਇਕੱਲਾ ਸੰਸਦ ਉਹ ਆਇਆ ਕੁਝ ਕਾਲਸਾ ਵਾਹ ਰਿਹਾ ਦਿਖਾਇਆ ਤੇ ਪੂਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਤੇ ਦੂਸਰਾ ਅਸੀਂ ਜਿਹੜੀ ਆ ਅਕਾਲੀ ਦਲ ਵਾਰਿਸ ਪੰਜਾਬ ਦੇ ਜਿਹੜੀ ਜਥੇਬੰਦੀ ਅਸੀਂ ਇੱਕ ਪੋਲੀਟਿਕਲ ਪਾਰਟੀ ਬਣਾਈ ਆ ਤੇ ਉਹਦੀ ਅਸੀਂ ਜਿਹੜੀ ਭਰਤੀ ਮਹਿਮਾ ਸ਼ੁਰੂ ਕੀਤੀ ਸੀ ਬਹੁਤ 9-10 ਜ਼ਿਲ੍ਹਿਆਂ ਵਿੱਚ ਅਸੀਂ ਪਹਿਲਾਂ ਕਰ ਚੁੱਕੇ ਹਾਂ ਤੇ ਅੱਜ ਦੋ ਤਿੰਨ ਜ਼ਿਲ੍ਹੇ ਅਸੀਂ ਅੱਜ ਕਰਨ ਜਾ ਰਹੇ ਹਾਂ ਇੱਕ ਤੇ ਬਠਿੰਡਾ ਮਾਨਸਾ ਇਹ ਮੁਕਸਰ ਜੇ ਉੱਥੇ ਜਾ ਕਰਨੀ ਤੇ ਇਹ ਜਿਹੜੀ ਅਸੀਂ ਪੰਜ-ਪੰਜ ਮੈਂਬਰਾਂ ਦੀ ਇਥੇ ਜਿਹੜੀ ਟੀਮ ਬਣਾ ਕੇ ਤੇ ਉਹਨਾਂ ਨੂੰ ਅੱਗੇ ਅੱਗੇ ਜਿਹੜੀ ਪਿੰਡ ਤੱਕ ਜਾਂ ਸਰਕਲ ਬਲਾਕ ਤੱਕ ਜਿਹੜੀ ਅਸੀਂ ਉਹਨਾਂ ਨੂੰ ਡਿਊਟੀਆਂ ਦਿੱਤੀਆਂ ਕਿ ਉਹ ਅੱਗੇ ਅੱਗੇ ਪੰਜ-ਪੰਜ ਮੈਂਬਰ ਹਰ ਇੱਕ ਜਗ੍ਹਾ ਤੇ ਅਪਾਇੰਟ ਕਰਕੇ ਤੇ ਪਿੰਡਾਂ ਤੱਕ ਪਹੁੰਚ ਕਰਨ ਤੇ ਉਹ ਜਿਹੜੀ ਭਰਤੀ ਨੂੰ ਹੰਦਰਾ ਦਿੱਤਾ ਜਾ ਸਕੇ ਸਵਿਧਾਨ ਦੀ ਗੱਲ ਕਰੀਏ ਬਾੜੀ ਦੇ ਸਵਿਧਾਨ ਅੰਦਰਾ ਖਾਡਾ ਤਿਆਰ ਹੋ ਚੁੱਕਿਆ ਹੈ ਹਾਂਜੀ ਉਹ ਖਰੜੇ ਵਾਸਤੇ ਵੀ ਲੱਗੇ ਹੋਏ ਸਾਡੇ ਜਿਹੜੀ ਐਡਵਾਈਜ਼ਰੀ ਕਮੇਟੀ ਉਹ ਸਵਧਾਨ ਕਮੇਟੀ ਬਣੀ ਹੋਈ ਆ ਉਹ ਬਣਾ ਰਹੀ ਆ ਸਾਰੇ ਕੁੱਝ ਤੇ ਉਹ ਉਹ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਪੰਜਾਬ ਦੇ ਸਾਰੇ ਵਾਸੀਆਂ ਨੂੰ ਅਸੀਂ ਸਾਰੇ ਨਾਲ ਲੈ ਕੇ ਉਹ ਪੰਜਾਬ ਦੀ ਪੰਥ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਸਾਰਿਆਂ ਦਾ ਸਹਿਯੋਗ ਵੀ ਚਾਹੁੰਦੇ ਤੇ ਸਾਰਿਆਂ ਨਾਲ ਲੈ ਕੇ ਚੱਲਾਂਗੇ ਪੰਜਾਬ ਦੇ ਕਿਹੜੇ ਕਿਹੜੇ ਜ਼ਿਲ੍ਹੇ ਤੁਸੀਂ ਹੁਣ ਤੱਕ ਕਵਰ ਕਰ ਦਿੱਤੇ ਅਸੀਂ ਪਠਾਨਕੋਟ ਗਰਦਾਸਪੁਰ ਇਹ ਅੰਮ੍ਰਿਤਸਰ ਅਪਰੋਜਪੁਰ ਹਦੇਗੜ੍ਹ ਸਾਹਿਬ ਤੇ ਲੁਧਿਆਣਾ ਇਹ ਦਰ ਸ਼ਾਇਦ ਪਨ ਪੂਰੇ ਨਾਂ ਨਹੀਂ ਦੱਸ ਕਿ ਜਿਹੜੇ ਅਸੀਂ ਪਹਿਲਾਂ ਕੋਈ ਮੁੱਦਾ ਪ੍ਰੈਸ ਬੋਰਡ ਇਹ ਸਾਰੇ ਅਸੀਂ ਕਵਰ ਕਰ ਚੁੱਕੇ ਆ ਤੇ ਅੱਜ ਤਿੰਨ ਜ਼ਿਲ੍ਹੇ ਅਸੀਂ ਅੱਜ ਕਵਰ ਹੋ ਜਣੇ ਆ ਤੇ ਬਾਕੀ ਰਹਿੰਦਿਆਂ ਨੂੰ ਵੀ ਅਸੀਂ ਹਫ਼ਤੇ ਦੇ ਵਿੱਚ ਵਿੱਚ ਸਾਰਿਆਂ ਤੇ ਜ਼ਿਲ੍ਹਿਆਂ ਤੱਕ ਪਹੁੰਚ ਕਰਾਂਗੇ ਤੁਸੀਂ ਇਹ ਪਾਰਟੀ ਬਣਾਈ ਆ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਜਾਂ ਦੇਸ਼ ਨਾਲ ਸਾਰੇ ਜਿਹੜਾ ਹੈਗਾ ਸਿੱਖਣਾ ਪੰਜਾਬ ਤੱਕ ਸੀਮਤ ਰੋ ਜਾਂ ਪੰਜਾਬ ਤੋਂ ਬਾਹਰ ਵੀ ਤੁਸੀਂ ਲੈ ਕੇ ਨੇ ਅਸੀਂ ਫਿਲਹਾਲ ਦੇ ਜਿਹੜੇ ਸਿੱਖ ਮੁੱਦੇ ਉਹਤੇ ਅਸੀਂ ਜਿੱਥੇ ਵੀ ਕੋਈ ਕੋਈ ਪ੍ਰੋਬਲਮ ਹੋਊਗੀ ਉਹ ਉਹ ਵੀ ਅਡਰੈਸ ਕਰਾਂਗੇ ਤੇ ਦੂਸਰਾ ਅਸੀਂ ਜਿਹੜੇ ਮੇਨ ਸਾਡੀ ਪੰਜਾਬ ਤੇ ਫੋਕਸ ਰਹੂਗਾ ਸਾਡਾ ਪੰਜਾਬ ਦੇ ਜਿਹੜੇ ਹਾਲਾਤ ਬਹੁਤ ਬਦਤਰ ਹੋ ਚੁੱਕੇ ਆ ਇਹ ਜਿਹੜਾ ਸਾਡੇ ਜਿਹੜੇ ਪੰਥ ਚ ਵੀ ਬਹੁਤ ਵੱਡਾ ਸੰਕਟ ਆ ਤੇ ਪੰਜਾਬ ਵੀ ਪੰਜਾਬ ਦੇ ਹਾਲਾਤ ਲਾਏ ਨਾ ਆਰਡਰ ਵੀ ਲਾ ਲੋ ਹਰ ਜਗ੍ਹਾ ਤੇ ਪੰਜਾਬ ਬਹੁਤ ਪਛੜ ਚੁੱਕਾ ਵਾ ਧਾਰਮਿਕ ਤੌਰ ਤੇ ਰਾਜਨੀਤਿਕ ਤੌਰ ਤੇ ਸਮਾਜਿਕ ਤੌਰ ਤੇ ਆਰਥਿਕ ਤੌਰ ਤੇ ਬਹੁਤ ਮੰਦੀ ਹਾਲਤ ਆ ਜੋ ਪੰਜਾਬ ਦੇ ਜੋ ਪ੍ਰੈਸ ਦੀ ਆਜ਼ਾਦੀ ਦਾ ਇਹ ਮਾਮਲਾ ਤੁਸੀਂ ਆ ਬਠਿੰਡੇ ਜੀ ਹੱਥ ਤਲ ਬਹੁਤ ਵੱਡਾ ਪ੍ਰਸੰਦ ਰਹਿਗਾ ਅਸੀਂ ਇਕੱਠ ਇਹ ਸਾਰੀਆਂ ਚੀਜ਼ਾਂ ਨੂੰ ਸਹੀ ਤਰੀਕੇ ਨਾਲ ਕੰਮ ਕਰਨ ਵਾਸਤੇ ਅਸੀਂ ਕਹਿੰਦੇ ਕਿ ਜੋ ਜਮਹੂਰੀਅਤ ਤਰੀਕੇ ਨਾਲ ਜੋ ਹਰੇਕ ਬੰਦੇ ਦਾ ਫਰਜ਼ ਬਣਦਾ ਜੋ ਹਰੇਕ ਬੰਦੇ ਦਾ ਹੱਕ ਹੈ ਉਹਨੂੰ ਮਿਲਣਾ ਚਾਹੀਦਾ ਇਹਦਾ ਤੁਸੀਂ ਕੰਕਣ ਮੁੱਦਿਆਂ ਦੀ ਗੱਲ ਕੀਤੀ ਹੈ ਪਿਛਲੇ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਦਾ ਘਟਨਾਕ੍ਰਮ ਵਾਪਰਿਆ ਉਹ ਕਿਵੇਂ ਦੇਖਦੇ ਹੋ ਨਹੀਂ ਉਹ ਵੀ ਜੀ ਬਹੁਤ ਇੱਕ ਮੰਦ ਭਾਗੀ ਘਟਨਾ ਜੀ ਉਹ ਜਿਹੜੇ ਕਿ ਜਸੇਦਾਰ ਸਾਹਿਬ ਨੂੰ ਇਦਾਂ ਇਹ ਇੱਕ ਜਲੀਲ ਕਰਕੇ ਲਾਉਣਾ ਆ ਜਾਂ ਜਿੰਨਾ ਚਿਰ ਉਹ ਬੰਦੇ ਤੇ ਉਹਨਾਂ ਨਾਲ ਕੰਮ ਕਰਦੇ ਰਹੇ ਜਿੰਨਾ ਚਿਰ ਉਹਨਾਂ ਦੀ ਹਾਂ ਚਾਹ ਮਿਲਦੀ ਰਹੀ ਜਾਂ ਉਹਨਾਂ ਦੇ ਨਕੂਲ ਕੰਮ ਚੱਲਦਾ ਰਿਹਾ ਉਹਨਾਂ ਤੇ ਠੀਕ ਹੈ ਜਦੋਂ ਕੋਈ ਸੱਚ ਬੋਲਣ ਦੀ ਗੱਲ ਕਰਦਾ ਤਾਂ ਉਹਨੂੰ ਤੁਸੀਂ ਉਹਦੇ ਨਾਲ ਇਦਾਂ ਦਾ ਵਿਹਾਰ ਕਰੋ ਤੇ ਬਹੁਤ ਗਲਤ ਚੀਜ਼ ਹੈ ਇੱਕ 1925 ਐਕਟ ਦੀ ਗੱਲ ਕੀਤੀ ਜਾ ਰਹੀ ਹੈ ਪਰ ਜਦ ਅਪਾ 3 ਅਕਾਲਤਖ ਸਾਹਿਬ ਦੀ ਗੱਲ ਕਰੀਏ ਉਦੋਂ ਪਹਿਲਾਂ ਵੀ ਪੰਥਕ ਜਿਹੜੀਆਂ ਹੈਗੀਆਂ ਤੇ ਰਾਜਨੀਤਿਕ ਬਣਿਆ ਹੋਇਆ ਸੀਗਾ ਪਰ ਉਦੋਂ ਬਾਅਦ ਜਿਹੜਾ ਹੈਗਾ ਐਜੀਪੀਸੀ ਗੱਲ ਕਰੀਏ ਵੀ ਜਦੋਂ ਸਾਡੇ ਅਧੀਨ ਨੇ ਉਹਨੂੰ ਕਿਵੇਂ ਦੇਖੀ ਨੇ ਮੇਰੇ ਖਿਆਲ ਹੈ ਕਿ ਠੀਕ ਹੈ ਕਿ ਉਹਨਾਂ ਕੋਈ ਅਥਾਰਟੀ ਹੋ ਸਕਦੀ ਹੈ ਕਿ ਜਥੇਦਾਰ ਨੂੰ ਲਾਉਣ ਦੀ ਜਾਂ ਕੋਈ ਸਿਸਟਮ ਪਰ ਜਥੇਦਾਰ ਪੂਰੀ ਕੌਮ ਦਾ ਤੇ ਮੇਰਾ ਖਿਆਲ ਹੈ ਕਿ ਜੇ ਪਹਿਲਾਂ ਹੈਗਾ ਵੀ ਆ ਤੇ ਅਸੀਂ ਆਉਣ ਵਾਲੇ ਸਮੇਂ 'ਚ ਇਹ ਚਾਹੁੰਦੇ ਆ ਕਿ ਜਥੇਦਾਰ ਨੂੰ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਠਨਾਂ ਜਾਂ ਕੋਈ ਸਿਸਟਮ ਬਣਾ ਕੇ ਉਹਨਾਂ ਨੂੰ ਉਹਨਾਂ ਦੀ ਨਿਯੁਕਤੀ ਹੋਵੇ ਉਹਨਾਂ ਦਾ ਕੋਈ ਟਾਈਮ ਪੀੜ ਫਿਕਸ ਹੋਵੇ ਕਿ ਉਹ ਕਿੰਨੇ ਚਿਰ ਤੱਕ ਉਹ ਉਸ ਤੇ ਰਹਿ ਸਕਦੇ ਆ ਤੇ ਉਹਨਾਂ ਦੀ ਜੋ ਸੇਵਾ ਮੁਕਤੀ ਦਾ ਵੀ ਕੋਈ ਵਧੀਆ ਤਰੀਕੇ ਨਾਲ ਉਹਦੇ ਨਿਯਮ ਬਣਨੇ ਚਾਹੀਦੇ ਤੇ ਉਹਦੇ ਅਨਸਾਰ ਹੀ ਕੰਮ ਹੋਣਾ ਚਾਹੀਦਾ ਇਹ ਨਹੀਂ ਕਿ ਜਦੋਂ ਵੀ ਕਿਸੇ ਨੂੰ ਨਾ ਲੱਗੇ ਸ੍ਰੋਮਣੀ ਕਮੇਟੀ ਨੂੰ ਲੱਗੇ ਕਿ ਸਾਡੇ ਅਨੁਕੂਲ ਨਹੀਂ ਕੰਮ ਹੋ ਰਿਹਾ ਤਾਂ ਅਗਲੇ ਦਿਨ ਜਸedar ਬਦਲ ਹੁੰਦੀ ਕਿ ਇਹ ਇਹ ਜਿਹੜੀ ਰਵਾਇਤ ਇਹ ਖਤਮ ਹੋਣੀ ਸੀ ਹਟਾਏ ਜਾਣ ਤੋਂ ਬਾਅਦ ਕਰਦਾਰ ਖੁਸ਼ੀ ਕੀਤੀ ਜਾ ਰਹੀ ਆ ਉਸ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇ ਇਹ ਤੇ ਮੈਂ ਤੇ ਇਹ ਚੀਜ਼ਾਂ ਕਿ ਇਦੇ ਵਾਸਤੇ ਸਾਡੇ ਪੰਜਾਬੀਆਂ ਦੇ ਜਿਹੜੇ ਨਾ ਮੇਰੇ ਖਿਆਲਕ ਬਹੁਤ ਅਸੀਂ ਨੀਵੇਂ ਪੱਧਰ ਤੇ ਗਿਰ ਚੁੱਕੇ ਹਾਂ ਅਸੀਂ ਇੱਕ ਜਥੇਦਾਰ ਦੇ ਛੱਡੋ ਅਸੀਂ ਆਮੀ ਜਦੋਂ ਵਿਚਰਦੇ ਆ ਕਿ ਇੱਕ ਦੂਜੇ ਦੇ ਉੱਪਰ ਅਸੀਂ ਈਆਂ ਪੈਣਾ ਸਾਡੇ ਵੱਡੇ ਬਡੇਰਿਆਂ ਨੇ ਈਆਂ ਪੈਣਾ ਦੇ ਵਾਸਤੇ ਉਹ ਸਾਡੀਆਂ ਸਾਂਝੀਆਂ ਸੀ ਉਹਨਾਂ ਦੇ ਸਾਰਿਆਂ ਵਾਸਤੇ ਉਹਨਾਂ ਨੇ ਆਪਣੀਆਂ ਬੜੀਆਂ ਬੜੀਆਂ ਕੁਰਬਾਨੀਆਂ ਦੇ ਕੇ ਵੀ ਉਹਨਾਂ ਦੀ ਇੱਜ਼ਤ ਨੂੰ ਬਚਾ ਕੇ ਦੂਜਿਆਂ ਤੋਂ ਕੁਛ ਲਾ ਕੇ ਵੀ ਲੈਂਦਾ ਤੇ ਜਿਹੜੇ ਅੱਜ ਅਸੀਂ ਆਪ ਹੀ ਆਪਣੇ ਆਪ ਨੂੰ ਇੱਕ ਦੂਜੇ ਦੇ ਈਆਂ ਪੈਣਾ ਦੇ ਖਿਲਾਫ ਇਹੋ ਜੇ ਦੂਸ਼ਣ ਵਾਲੀ ਜਿਦੋਂ ਇੱਕ ਦੂਜੇ ਦੇ ਖਿਲਾਫ ਮੀਡੀਆ ਤੇ ਵੇਖਦੇ ਆ ਤੇ ਬੜਾ ਮਨ ਨੂੰ ਦੁੱਖ ਹੁੰਦਾ ਤੇ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਬਾਕੀ ਜੋ ਵੀ ਕਰਦਾਰ ਕੁਸ਼ੀ ਕੀਤੀ ਜਾ ਰਹੀ ਉਹਦੀ ਅਸੀਂ ਸਖਤ ਸਰਨੇ ਨਿਖੇਦੀ ਕਰਦੇ ਆ ਸੀਂ ਸਾਡੇ ਆਪਣੇ ਸਮਰਥਕਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਇਸ ਇਹੋ ਜਿਹੇ ਨੀਵੇਂ ਪੱਧਰ ਦੀ ਠੀਕ ਹੈ ਕਿ ਕਿਸੇ ਨਾਲ ਤੁਹਾਡਾ ਭੇਦਭਾਵ ਹੋ ਸਕਦਾ ਵਿਰੋਧ ਕਿਸੇ ਗੱਲ ਤੇ ਵਿਰੋਧ ਹੋ ਸਕਦਾ ਪਰ ਉਹਦੀ ਜਿਹੜੀ ਵਿਰੋਧ ਕਰਨ ਦਾ ਵੀ ਜਿਹੜਾ ਤਰੀਕਾ ਉਹ ਬੜਾ ਸੱਭਿਆਕ ਹੋਣਾ ਚਾਹੀਦਾ ਬਹੁਤ ਸਮਾਜ ਨੂੰ ਪ੍ਰਵਾਨ ਹੋਣਾ ਚਾਹੀਦਾ ਇਹ ਨਹੀਂ ਕਿ ਆਪਾਂ ਕਿਸੇ ਦੀ ਧੀਆ ਪੈਣਾ ਤੇ ਮਾਵਾਂ ਤੇ ਜਾਂ ਇਹੋ ਜਿਹਿਆਂ ਗਾਲਾਂ ਕੱਢ ਕੇ ਇਹ ਸੋਭਾ ਨਹੀਂ ਇਕੜ ਸਿੱਟਣਾ ਚੰਗੀ ਗੱਲ ਨਹੀਂ ਇਕੜ ਸਿੱਟਣਾ ਨੇ ਚੱਕਰ ਸਿਕਣਾ ਬਹੁਤ ਮਾੜੀ ਗੱਲ ਹੈ ਜੀ ਕਿ ਉਹ ਉਹ ਵੀ ਗੈਰ ਕਾਨੂੰਨੀ ਜੋ ਕਿਸੇ ਬੰਦੇ ਨਾਲ ਤੁਹਾਡੀ ਕੋਈ ਹੋ ਸਕਦੀ ਹੈ ਉਹਦੇ ਪਰਿਵਾਰ ਨੂੰ ਉਹਦੇ ਚ ਲੈ ਕੇ ਆਉਣਾ ਉਹ ਬਹੁਤ ਗਲਤ ਚੀਜ਼ ਹੈ ਜੀ ਐਸਜੀਪੀਸੀ ਦੇ ਚੋਣਾਂ ਆ ਰਹੀਆਂ ਜੀ ਉਹ ਉਹ ਕਿਹਦੇ ਐਸਜੀਪੀਸੀ ਦੇ ਚੋਣਾਂ ਤੇ ਮੇਰੇ ਖਿਆਲ ਅਨੁਸਾਰ ਇਹ ਕਹਿੰਦੇ ਸਾਰੇ ਮੰਗ ਕਰ ਰਹੇ ਕਿ ਜਲਦੀ ਜਲਦੀ ਆਉਣ ਤੇ ਅਸੀਂ ਉਹਦੇ ਵਾਸਤੇ ਅਸੀਂ ਤਿਆਰੀ ਵੀ ਕਰ ਰਹੇ ਹਾਂ ਤੇ ਅਸੀਂ ਉਹਦੇ ਚ ਆਪਣਾ ਵੀ ਪੂਰਾ ਯੋਗਦਾਨ ਪਾਵਾਂਗੇ ਜੀ ਆਪਣੀ ਪਾਰਟੀ ਜਿਹੜੀ ਬਣਾਈ ਆ ਉਸ ਦਿਨ ਜਿਹੜੇ ਨੇ ਕਿ ਕੈਂਡੀਡੇਟ ਖੜਾ ਅਸੀਂ ਜਿਹੜੀਆਂ ਵੀ ਜਿਹੜੀਆਂ ਪੰਥਕ ਸੋਚ ਵਾਲੀਆਂ ਸਾਰੀਆਂ ਧਿਰਾਂ ਨਾਲ ਸਹਿਯੋਗ ਲੈ ਕੇ ਸਾਰਿਆਂ ਨਾਲ ਰਲ ਮਿਲ ਕੇ ਅਸੀਂ ਕੁਝ ਆਪਣੇ ਕੈਂਡੀਡੇਟ ਵੀ ਕੁਝ ਜੇ ਅਸੀਂ ਕੋਈ ਸਹਿਮਤੀ ਨਾਲ ਕੋਈ ਅੱਗੇ ਪਿੱਛੇ ਕਰਕੇ ਵੀ ਸਾਰੇ ਜਣੇ ਰਲ ਕੇ ਲੜਨ ਦੀ ਕੋਸ਼ਿਸ਼ ਕਰਾਂਗੇ ਹਾਂਜੀ ਅਸੀਂ ਸਾਰਿਆਂ ਨੂੰ ਨਾਲ ਲੈਣ ਦੀ ਕੋਸ਼ਿਸ਼ ਕਰਾਂਗੇ ਜਿਹੜੀਆਂ ਜਿਹੜੀਆਂ ਅੱਜ ਕੱਲ ਕਾਗਜ਼ ਧਿਰਾਂ ਉਹਨਾਂ ਤੋਂ ਇਲਾਵਾ ਜੁਨੀਆਂ ਵੀ ਧਿਰਾਂ ਆ ਜਿਹੜੀਆਂ ਹਾਂਜੀ ਹਾਂਜੀ ਚੱਲ ਰਹੀ ਗੱਲ ਜੀ ਅਕਾਲੀਵਾਲ ਮਾਨ ਸਾਹਿਬ ਨਾਲ ਵੀ ਅਜੇ ਉਹਨਾਂ ਨਾਲ ਨਹੀਂ ਹੋਈ ਬਾਕੀ ਇੱਕ ਦੋ ਤਰ੍ਹਾਂ ਨਾਲ ਭਾਈ ਰਣਜੀਤ ਸਿੰਘ ਉਹਨਾਂ ਨਾਲ ਭਾਈ ਵਿਡਾਲਾ ਨਾਲ ਹੋਰ ਵੀ ਇੱਕ ਦੋ ਤਰ੍ਹਾਂ ਨਾਲ ਸਾਡੀ ਗੱਲ ਹੋ ਰਹੀ ਆ ਨਹੀਂ ਹੋਣਦੇ ਆ ਜੀ ਤਾਂ ਦਾ ਮੁੱਦਾ ਰਹੇਗਾ ਨਹੀਂ ਅਸੀਂ ਤੇ ਜਿਹੜੀ ਆ ਪੰਜਾਬ ਦੇ ਜਿਹੜੀ ਚੜ੍ਹਦੀ ਕਲਾ ਲਈ ਜੋ ਸਾਡੇ ਗੁਰੂ ਸਾਹਿਬ ਦਾ ਸੰਦੇਸ਼ ਆ ਉਹਦੇ ਅਨਸਾਰ ਹੀ ਅਸੀਂ ਕੰਮ ਕਰਾਂਗੇ ਸਭ ਦੇ ਭਲੇ ਲਈ ਸਾਡਾ ਏਜੰਡਾ ਜਿਹੜਾ ਸਭ ਦਾ ਭਲਾ ਹੋਊਗਾ ਨਹੀਂ ਆ ਇਹ ਨਾਲ ਅਜੇ ਇਹ ਚੀਜ਼ੇ ਇਹ ਇਹ ਤੋਂ ਅਸੀਂ ਅਜੇ ਅਸੀਂ ਮਤਲਬ ਉਹ ਉਹ ਮੁੱਦਾ ਤੇ ਸਾਡਾ ਆ ਅੱਗੇ ਜਾ ਕੇ ਤੇ ਜੋ ਅਸੀਂ ਰਾਜ ਜੋ ਮਹਾਰਾਜ ਉਹ ਖਾਲਸਾ ਦੇ ਮੁੱਦੇ ਨੂੰ ਬਹੁਤ ਗਲਤ ਤਰੀਕੇ ਨਾਲ ਪ੍ਰੋਪਲੈਕਟ ਕਰਦਾ। ਬਾਪੀ ਇਹ ਪ੍ਰੈਸ ਕਾਨਫਰੈਂਸ ਕਰ ਰਹੇ ਹੂੰ ਕਿ ਤੁਹਾਡਾ ਮੁੱਖ ਮਕਸਦ ਹੈ ਬਟਿੰਡਾ ਦੇ ਵਿੱਚ ਆ ਚਿੱਟਾ ਸਾਂਭਾ। ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਿਰਾਂ ਤੇ ਪੂਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਤੇ ਦੂਸਰਾ ਅਸੀਂ ਜਿਹੜੀ ਆ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੀ ਜਥੇਬੰਦੀ ਅਸੀਂ ਇੱਕ ਪੋਲੀਟਿਕਲ ਪਾਰਟੀ ਬਣਾਈ ਆ ਤੇ ਉਹਦੀ ਅਸੀਂ ਜਿਹੜੀ ਭਰਤੀ ਮਿਹਨਤ ਸ਼ੁਰੂ ਕੀਤੀ ਸੀ ਬਹੁਤ 9-10 ਜ਼ਿਲ੍ਹਿਆਂ ਚ ਅਸੀਂ ਪਹਿਲਾਂ ਕਰ ਚੁੱਕੇ ਆ ਤੇ ਅੱਜ ਦੋ ਤਿੰਨ ਜ਼ਿਲ੍ਹੇ ਅਸੀਂ ਅੱਜ ਕਰਨ ਜਾ ਰਹੇ ਆ ਇੱਕ ਤੇ ਬਠਿੰਡਾ ਮਾਨਸਾ ਤੇ ਮੁਕਸਰ ਅੱਜ ਉੱਥੇ ਜਾ ਕੇ ਕਰਨੀ ਤੇ ਇਹ ਜਿਹੜੀ ਅਸੀਂ ਪੰਜ-ਪੰਜ ਮੈਂਬਰਾਂ ਦੀ ਇਥੇ ਜਿਹੜੀ ਟੀਮ ਬਣਾ ਕੇ ਤੇ ਉਹਨਾਂ ਨੂੰ ਅੱਗੇ ਅਗੇ ਜਿਹੜੇ ਪਿੰਡ ਤੱਕ ਜਾਂ ਸਰਕਲ ਬਲਾਕ ਤੱਕ ਜਿਹੜੀ ਅਸੀਂ ਉਹਨਾਂ ਨੂੰ ਡਿਊਟੀਆਂ ਦਿੱਤੀਆਂ ਕਿ ਉਹ ਅੱਗੇ ਅੱਗੇ ਪੰਜ-ਪੰਜ ਮੈਂਬਰ ਹਰ ਇੱਕ ਜਗ੍ਹਾ ਤੇ ਅਪਾਇੰਟ ਕਰਕੇ ਤੇ ਪਿੰਡਾਂ ਤੱਕ ਪਹੁੰਚ ਕਰਨਾ ਤੇ ਉਹ ਜਿਹੜੀ ਭਰਤੀ ਨੂੰ ਹੰਦਰਾ ਦਿੱਤਾ ਗਿਆ ਸੀ ਸਵਿਧਾਨ ਦੀ ਗੱਲ ਕਰੀਏ ਪਾਰਟੀ ਦੇ ਸਵਿਧਾਨ ਜਦੋਂ ਖਾਡਾ ਤਿਆਰ ਹੋ ਚੁੱਕਿਆ ਹਾਂਜੀ ਉਹ ਖਰੜੇ ਵਾਸਤੇ ਵੀ ਲੱਗੇ ਹੋਏ ਸਾਡੇ ਜਿਹੜੀ ਐਡਵਾਈਜ਼ਰੀ ਕਮੇਟੀ ਉਹ ਸਵਿਧਾਨ